ਮੁੱਖ ਮੰਤਰੀ ਦੀ ਜੋ ਧਰਮ ਪਤਨੀ ਹੈ, ਉਹਦੇ ਕੋਲ ਤੁਸੀਂ ਸਿਉਨਾ ਲਾ ਲਓ ਤੇ ਗਲੇ 'ਚ ਕਿੰਨਾ ਪਾਇਆ ਵਾ ਹੁੰਦਾ, ਉਹ ਕਿੱਥੇ ਤੇ ਆ ਗਿਆ। ਦੂਜੀ ਹੈ ਉਹਨਾਂ ਦੀ ਧਰਮ ਪਤਨੀ, ਇਹ ਪਹਿਲੀ ਅਮਰੀਕਾ ਦੇ ਵਿੱਚ ਹੈ। ਇਹ ਬਹੁਤ ਗੱਲਾਂ ਸੋਚਣ ਵਾਲੀਆਂ ਸਾਡੇ ਲੋਕ ਆ ਜਿਹੜੇ, ਇਹ ਬੜੀ ਛੇਤੀ ਇਹਨਾਂ ਦਿਮਾਗ ਪਤਾ ਨਹੀਂ ਕਿਹੋ ਜਿਹਾ ਵਾਹਿਗੁਰੂ ਨੇ ਬਣਾਏ ਵੇ, ਅਕਾਲ ਪੁਰਖ ਨੇ। ਇਹਨੂੰ ਐਂ ਲੱਗਦਾ ਵੀ ਹਾਂ ਸਾਡੇ ਵਾਸਤੇ ਉਹ ਬੰਦਾ ਸਹੀ ਕਰਕੇ ਦਊਗਾ ਕੁਛ, ਇਹ ਆਪ ਨਹੀਂ ਕਰਨਾ ਚਾਹੁੰਦੇ। ਡੱਲੇਵਾਲ ਸਾਹਿਬ ਇੱਕ ਮਹਾਨ ਨੇਤਾ ਨੇ ਕਿਸਾਨਾਂ ਦੇ, ਪੂਰੀ ਦੁਨੀਆ ਦੇ। ਉਹਨਾਂ ਨੂੰ ਹਰ ਇੱਕ ਗੱਲ ਦਾ ਪਤਾ, ਪੜ੍ਹੇ ਲਿਖੇ ਬਹੁਤ ਆ ਉਹ। ਕੋਈ ਵੀ ਗੱਲ ਕਰਨੀ ਹੈ ਤਰਕ ਨਾਲ ਕਰਨੀ ਹੈ ਉਹਨਾਂ ਨੇ, ਔਰ ਨਰਮਾਈ ਨਾਲ ਕਰਨੀ ਹੈ, ਉੱਬੜ ਕੇ ਨਹੀਂ ਕਦੇ ਵੀ ਪੈਣਾ ਹੈਗਾ ਉਹਨਾਂ ਨੇ, ਪੱਕੀ ਹੈ। ਸਾਡੀ ਸਰਕਾਰ ਦੀ ਜਿਹੜੀ ਨੀਤੀ ਆ ਨਾ, ਇਹ ਜ਼ਮੀਨ ਜਿਹੜੀ ਹੜੱਪਣੇ ਵਾਲੀ ਹੈ, ਵੀ ਜੇ ਕੋਵਿਡ ਘਰਾਣਿਆਂ ਨੂੰ ਅਸੀਂ ਲੈ ਕੇ ਆਈਏ, ਇਹ 'ਚ ਫਾਰਮ ਬਣਾਈਏ 10,000 ਏਕੜ ਦਾ, 5,000 ਏਕੜ ਦਾ, ਵੀ ਫਿਰ ਇਹ ਉਹ ਖੇਤੀ ਕਰਨ, ਇੱਥੇ ਮਜ਼ਦੂਰ ਸਾਰਿਆਂ ਨੂੰ ਬਣਾ ਦਈਏ। ਨੀਤੀ ਉਹੀ ਹੈ, ਇਹ ਨਾ ਕੋਈ ਸਮਝੇ ਨਹੀਂ ਕਾਨੂੰਨ ਬਣਾਉਣ ਨੂੰ ਕਿੱਡੀ ਕੁ ਗੱਲ ਆ ਸਰਕਾਰ ਨੂੰ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਹੁਣ ਦਿੱਲੀ ਦੇ ਵਿੱਚ ਚੋਣਾਂ ਹੋਈਆਂ ਨੇ, ਭਾਜਪਾ ਦੀ ਜ਼ਿਆਦਾ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀ ਆ, ਹੁਣ ਲੱਗਦਾ ਹੈ ਕਿ ਜਿਹੜੀ ਦਿੱਲੀ ਦੇ ਵਿੱਚ ਚੋਣਾਂ ਦੇ ਵਿੱਚ ਭਾਜਪਾ ਜਿੱਤੀ ਆ, ਉਹਦਾ ਪੰਜਾਬ 'ਚ ਵੀ ਅਸਰ ਪਵੇਗਾ, ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਵੱਡਾ ਐਲਾਨ ਹੋਏਗਾ?
ਦੇਖੋ ਜੀ, ਜਿਹੜੀ ਇਹ ਰਾਜਨੀਤੀ ਹੈ ਨਾ, ਇਹ ਰਾਜਨੀਤੀ ਜਿਹੜੀ ਬਹੁਤ ਗੰਦੀ ਹੈ, ਇਹ 'ਚ ਕੋਈ ਪਤਾ ਨਹੀਂ ਕਿਆ ਹੋਣਾ। ਕੇਜਰੀਵਾਲ ਸਾਹਿਬ ਨੇ ਬੜੇ ਲੋਕਾਂ ਨੂੰ ਸੁਪਨੇ ਦਿਖਾਏ। ਜਦ ਸਾਡੇ ਇਲੈਕਸ਼ਨ ਤੀ ਆਪਣੀ ਲੰਘ ਕੇ ਗਈ ਤੀ, ਹੁਣ ਤਾਂ ਚਲੋ ਨੇੜੇ ਲੱਗਦੀ ਜਾਂਦੀ ਆ। ਪਹਿਲਾਂ ਤਾਂ ਇਹਨਾਂ ਨੇ ਆਪਣਾ ਕੈਂਡੀਡੇਟ ਹੀ ਨਹੀਂ ਦੱਸਿਆ ਵੀ ਮੁੱਖ ਮੰਤਰੀ ਕੌਣ ਬਣੂਗਾ, ਲੋਕ ਪਾਸਾ ਵੱਟਦੇ ਤੇ। ਜਿੱਦਾਂ ਭਗਵੰਤ ਮਾਨ ਸਾਹਿਬ ਨੂੰ ਕਹਤੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣਨਗੇ, ਲੋਕ ਜਦੇ ਨਾਲ ਜੁੜ ਗਏ ਇਹਨਾਂ ਦੇ। ਹੈਂ, ਬੜੇ ਬੜੇ ਸੁਪਨੇ ਦਿਖਾਤੇ ਨੇ ਲੋਕਾਂ ਨੂੰ ਇਹਨਾਂ ਨੇ। ਰਾਜਨੀਤੀ ਲੋਕ ਇੱਕ ਨਹੀਂ ਕਰਦੇ ਹੁੰਦੇ, ਹਮੇਸ਼ਾ ਹੀ ਕਰਦੇ ਹੁੰਦੇ ਆ। ਸਾਡੀ ਰਾਜਨੀਤੀ ਜਿਹੜੀ ਭਾਰਤ ਦੀ ਆ, ਪੰਜਾਬ ਦੀ ਆ ਔਰ ਬਾਹਰ ਦੇ ਦੇਸ਼ਾਂ ਦੀ ਆ, ਜ਼ਮੀਨ ਅਸਮਾਨ ਦਾ ਫਰਕ ਆ। ਕਿਸੇ ਵੀ ਉੱਥੇ ਰਾਜਨੇਤਾ ਜਿਹੜਾ ਕੋਈ ਪਹਿਲਾਂ ਪ੍ਰਧਾਨ ਮੰਤਰੀ ਬਣਦਾ ਜਾਂ ਉਹ ਸਟੇਟ ਦਾ ਹੁੰਦਾ ਨੇਤਾ ਹੁੰਦਾ, ਉੱਥੇ ਤੁਸੀਂ ਦੇਖ ਲਿਓ ਬਾਹਰਲੇ ਦੇਸ਼ਾਂ ਇੱਕ ਨਾ ਪ੍ਰੋਪਰਟੀਆਂ ਨੇ ਬਣਾਈਆਂ ਜਿੱਕਣਾ ਇਹ ਬਣਾ ਲੈਂਦੇ ਆ।
ਫਿਰ ਕੀ 2027 ਦੇ ਵਿੱਚ ਕਿਸਾਨੀ ਵੋਟ ਜਿਹੜੀ ਕਿ ਆਮ ਆਦਮੀ ਪਾਰਟੀ ਨੂੰ ਜਾਏਗੀ ਜਾਂ ਨਹੀਂ?
ਨਹੀਂ, ਦੇਖੋ ਸਾਡਾ ਰਾਜਨੀਤੀ ਨਾਲ ਕੋਈ ਲੱਗਾ ਦਿੱਗਾ ਨਹੀਂ, ਇਹ ਤਾਂ ਸਾਡਾ ਕੋਈ ਲਾਗਾ ਨਹੀਂ। ਰਾਜਨੀਤੀ ਇੱਕ ਅਲੱਗ ਹੈ, ਕਿਸਾਨੀ ਇੱਕ ਅਲੱਗ ਹੈ। ਜਿਹੜਾ ਕੋਈ ਚੰਗੇ ਕੰਮ ਕਰੂਗਾ ਅਗਲੇ ਉਹ ਤਾਂ ਉਸੇ ਨੂੰ ਚੁਣਨਗੇ। ਕੋਈ ਚੰਗਾ ਕਰਮ ਕਰਕੇ ਤਾਂ ਦੇਖੇ ਕੋਈ।
ਜੀ।
ਪਹਿਲਾਂ ਕਾਂਗਰਸ ਨੇ ਕਿਆ ਕਰਿਆ ਲੋਕਾਂ ਨਾਲ, ਫੇਰ ਆਮ ਪਾਰਟੀ ਦੇ ਵੀ ਦੇਖ ਲਿਆ, ਹਾਂਜੀ, ਸਾਰੇ ਇਹਨਾਂ ਨੇ ਵਰਤ ਕੇ ਲੋਕਾਂ ਨੇ ਦੇਖੇ ਆ। ਹੁਣ 27 ਸਾਲ ਰਾਜ ਤੇ ਬਾਹਰ ਰਹੀ ਹੈ, ਪਤਾ ਲੱਗ ਜਾਣਾ ਆਪਾਂ ਨੂੰ ਸਾਰਾ ਕੁਛ ਉੱਥੇ ਦਿੱਲੀ ਦੇ ਵਿੱਚ 2 ਸਾਲ ਦੇ ਵਿੱਚ ਵੀ ਕਿਆ ਗੁੱਲ ਖਿਲਾਉਣੇ ਆ ਇਹ।
ਜੀ।
ਭਾਜਪਾ ਦਾ ਪਤਾ ਲੱਗੇ ਜਾਣਾ।
ਜੀ ਪ੍ਰਧਾਨ ਸਾਹਿਬ, ਹੁਣ 14 ਫਰਵਰੀ ਨੂੰ ਤਾਂ ਚਲੋ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਉਮੀਦ ਕਰਦੇ ਹਾਂ ਕਿ ਕਿਸਾਨਾਂ ਦਾ ਮਸਲਾ ਹੱਲ ਹੋਵੇਗਾ, ਪਰੰਤੂ ਜਿਹੜੀ ਹੁਣ ਮਹਾਪੰਚਾਇਤ ਸੱਦੀ ਜਾ ਰਹੀ ਹੈ ਉਸ ਨੂੰ ਲੈ ਕੇ ਕਿਸਾਨਾਂ ਨੂੰ ਕੋਈ ਸੁਨੇਹਾ ਲਾਉਣਾ ਚਾਹੋਗੇ ਤੁਸੀਂ?
ਹਾਂਜੀ ਬਿਲਕੁਲ, ਮੈਂ ਕਿਸਾਨਾਂ ਨੂੰ ਨਹੀਂ ਇਕੱਲਿਆਂ ਨੂੰ, ਮੈਂ ਮਜ਼ਦੂਰਾਂ ਨੂੰ ਵੀ ਬੇਨਤੀ ਕਰਨੀ ਹੈ, ਮੈਂ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਨੀ ਹੈ, ਛੋਟੇ ਵਪਾਰੀਆਂ ਨੂੰ ਵੀ ਬੇਨਤੀ ਕਰਨੀ ਹੈ। ਆਹ ਤੁਹਾਡੇ ਲਾ ਕਿੱਡੇ ਕਿੱਡੇ ਮੌਲ ਖੁੱਲ੍ਹ ਗਏ, ਜਿਹੜਾ ਛੋਟਾ ਵਪਾਰੀ ਆ ਉਹ ਨਾ ਸੋਚੇ ਵੀ ਮੈਂ ਬਚ ਜਾਊਂਗਾ, ਅਗਲੇ ਨੇ ਮੌਲ ਕੀ ਨਹੀਂ ਭੱਜੇ ਨੇ ਜਾਣਾ। ਇਹ ਮੌਲ ਕਾਹਦੇ ਖੁੱਲ੍ਹ ਰਹੇ ਆ? ਇਹ ਕੋਈ ਨਾ ਕਿਸੇ ਵਪਾਰੀ ਨੇ ਵਿਰੋਧ ਨਹੀਂ ਕੀਤਾ ਜੀ, ਨਾ ਕਿਸੇ ਦੁਕਾਨਦਾਰ ਨੇ ਵਿਰੋਧ ਕੀਤਾ। ਉਹ ਵੀ ਆਪਣਾ ਮਾੜਾ ਬੁੱਧੀ ਪਰ ਜ਼ੋਰ ਦੇਣ ਇਸ ਦੇ ਉੱਪਰ ਵੀ ਅਸੀਂ ਕਿਸਾਨਾਂ ਦਾ ਸਾਥ ਦਈਏ।
ਜੀ।
ਜਿਹੜੇ ਮੌਲ ਆ ਜਿਹੜੇ ਇਹ ਸਾਡਾ ਵਪਾਰੀ ਵੀ ਬਚਿਆ ਰਹੇ, ਸਾਡਾ ਦੁਕਾਨਦਾਰ ਵੀ ਬਚਿਆ ਰਹੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। 14 ਤਰੀਕ ਨੂੰ ਕਿਸਾਨ ਜਥੇਬੰਦੀਆਂ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਕਰਨ ਜਾ ਰਹੀਆਂ ਹੈ, ਪਰੰਤੂ ਇਸ ਮੀਟਿੰਗ ਦੇ ਵਿੱਚ ਕੀ ਕੁਝ ਨਤੀਜਾ ਨਿਕਲੇਗਾ, ਕੀ ਕੇਂਦਰ ਸਰਕਾਰ ਕਿਸਾਨਾਂ ਦੇ ਮਸਲੇ ਹੱਲ ਕਰ ਸਕੇਗੀ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਨੂੰ ਲੈ ਕੇ ਪੱਕੀ ਮੋਹਰ ਲੱਗ ਸਕੇਗੀ ਜਾਂ ਨਹੀਂ, ਬਹੁਤ ਸਾਰੇ ਸਵਾਲ ਬਣੇ ਪਏ ਨੇ। ਪਰੰਤੂ ਇਸ ਮੀਟਿੰਗ ਤੋਂ ਪਹਿਲਾਂ ਹੀ ਅੱਜ ਸਾਡੇ ਨਾਲ ਪ੍ਰਧਾਨ ਸਾਹਿਬ ਗੁਰਦੀਪ ਸਿੰਘ ਕੋਟਲਾ ਮੌਜੂਦ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਨੂੰ।
ਜਿਸ ਤਰ੍ਹਾਂ ਮੈਂ ਕਿਹਾ ਜੀ, 14 ਤਰੀਕ ਨੂੰ ਮੀਟਿੰਗ ਹੋਣ ਜਾ ਰਹੀ ਹੈ, ਪਰ ਲੱਗਦਾ ਹੈ ਕਿ ਇਸ ਮੀਟਿੰਗ ਦੇ ਵਿੱਚ ਕਿਸਾਨਾਂ ਦੇ ਮਸਲੇ ਹੱਲ ਹੋਣਗੇ?
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਚੈਨਲ ਦਾ ਤੁਹਾਡੇ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਹਨਾਂ ਨੇ ਇੱਥੇ ਬੁਲਾ ਕੇ ਸਾਨੂੰ ਮਾਣ ਅਤੇ ਸਨਮਾਨ ਦਿੱਤਾ ਜੀ। ਜੋ ਆਪਾਂ ਹੁਣ 14 ਤਰੀਕ ਦੀ ਫਰਵਰੀ ਵਾਲੀ ਮੀਟਿੰਗ ਦੀ ਗੱਲਬਾਤ ਕਰਨੀ ਹੈ, ਸਾਡਾ ਮੋਰਚਾ ਜੋ ਚੱਲ ਰਿਹਾ ਲਗਾਤਾਰ, ਜਿਹਨੂੰ ਇੱਕ ਸਾਲ ਹੋ ਜਾਣਾ 12 ਫਰਵਰੀ ਨੂੰ, 13 ਫਰਵਰੀ ਨੂੰ ਦੂਜਾ ਸਾਲ ਸ਼ੁਰੂ ਹੋ ਜਾਣਾ।
ਜੀ ਜੀ।
ਅਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਬੜੇ ਹੀ ਵਿਚਾਰ ਉਹਨਾਂ ਦੇ ਡੂੰਘੇ ਨੇ, ਸੋਚ ਬਹੁਤ ਡੂੰਘੀ ਹੈ ਉਹਨਾਂ ਦੀ।
ਜੀ।
ਇੱਕ ਸਾਲ ਤੋਂ ਲਗਾਤਾਰ ਸਰਕਾਰ ਨੇ ਕੋਈ ਬਾਂਹ ਪੂਣੀ ਨਹੀਂ ਫੜਾਈ ਤੀ ਅਤੇ ਪਹਿਲਾਂ ਮੀਟਿੰਗਾਂ ਲਗਾਤਾਰ ਸਰਕਾਰ ਨੇ ਕੀਤੀਆਂ ਤੀਆਂ ਮੋਰਚੇ ਦੇ ਨਾਲ, ਜੋ ਕਿ MSP guarantee ਕਾਨੂੰਨ ਹੈ, ਸਾਡੀ ਕਾਨੂੰਨ ਦੀ ਗੱਲ ਆ ਬਣਾਉਣੇ ਦੀ।
ਹੂੰ ਜੀ।
ਕੋਈ MSP ਤਾਂ ਪਹਿਲਾਂ ਹੀ ਕਹਿੰਦੇ ਸੀ ਦੇ ਰਹੀ ਹੈ ਸਰਕਾਰ, ਕਹਿੰਦੀ ਅਸੀਂ ਕਿਹਾ ਵੀ ਕਾਨੂੰਨ ਬਣਾਓ ਇਹਦੇ ਉੱਪਰ।
ਹੂੰ ਹੂੰ
ਦੇਖੋ ਹੁਣ ਸਰਕਾਰ ਦਾ ਜੋ ਰਵੱਈਆ ਤਾ, ਸਰਕਾਰ ਪਹਿਲਾਂ ਗੱਲਬਾਤ ਸ਼ੁਰੂ ਕਰਨ 'ਤੇ ਮੰਨੀ ਤੀ ਵੀ ਹਾਂ ਕੋਈ ਨਹੀਂ ਅਸੀਂ ਵਿਚਾਰ ਤੁਹਾਡੇ ਨਾਲ ਕਰਾਂਗੇ।
ਜੀ।
2014 ਸੰਨ ਵਿੱਚ ਸਾਡੇ ਪ੍ਰਧਾਨ ਮੰਤਰੀ ਜੀ ਤੇ ਨਰਿੰਦਰ ਮੋਦੀ ਜੀ, ਉਹਨਾਂ ਨੇ ਕਿਸਾਨਾਂ ਦੇ ਨਾਲ ਇਹ ਵਾਅਦੇ ਕੀਤੇ ਤੇ ਕਹਿੰਦੇ ਦੇਖੋ ਅਸੀਂ ਇੱਕ ਤਾਂ MSP guarantee ਕਾਨੂੰਨ ਬਣਾਵਾਂਗੇ, ਸਾਡੀ ਸਰਕਾਰ ਬਣਾਓ।
ਹੂੰ ਜੀ। ਹੂੰ ਜੀ।
ਪਿਛਲੀਆਂ ਡਿਬੇਟਾਂ ਜੋ ਉਹਨਾਂ ਦੀਆਂ 2014 ਦੇ ਪਹਿਲਾਂ ਦੀਆਂ, ਜਦ ਮੁੱਖ ਮੰਤਰੀ ਗੁਜਰਾਤ ਦੇ ਹੁੰਦੇ ਤੇ, ਉਹ ਤੁਸੀਂ ਕੱਢ ਕੇ ਦੇਖੋ।
ਹੂੰ
ਹੁਣ ਦੇਖੋ ਹਰ ਇੱਕ, ਹੁਣ ਮੇਰੀ ਵੀ ਰਿਕਾਰਡਿੰਗ ਹੋ ਰਹੀ ਹੈ, ਕੈਮਰਿਆਂ ਦੇ ਸਾਹਮਣੇ ਮੈਂ ਬੋਲ ਰਿਹਾ।
ਜੀ।
ਪ੍ਰਧਾਨ ਮੰਤਰੀ ਜੀ ਨੇ ਇਹ ਕੈਮਰਿਆਂ ਦੇ ਸਾਹਮਣੇ ਗੱਲ ਕੀਤੀ ਤੀ, ਉਹ ਕਹਿੰਦੇ ਵੀ ਅਸੀਂ ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਤੁਹਾਨੂੰ ਭਾਅ ਦੇਵਾਂਗੇ।
ਹੂੰ ਹੂੰ
ਤੇ ਇਹ ਸਾਰੀ ਗੱਲਾਂ ਪ੍ਰਧਾਨ ਮੰਤਰੀ ਜੀ ਨੇ ਕਹੀਆਂ ਤੀਆਂ।
ਜੀ।
ਉਹਨਾਂ ਨੇ ਇਹ ਵੀ ਕਿਸਾਨਾਂ ਨੂੰ ਕਿਹਾ ਤੁਹਾਡਾ ਅਸੀਂ ਕਰਜ਼ ਮੁਕਤੀ ਵੀ ਕਰਾਂਗੇ। ਤਿੰਨ ਵਾਅਦੇ ਉਹਨਾਂ ਨੇ ਸਾਡੇ ਕਿਸਾਨਾਂ ਦੇ ਨਾਲ ਕੀਤੇ ਨੇ।
ਕਰਜ਼ਾ ਕਿੰਨਾ ਕੁ ਚੜਿਆ ਹੋਇਆ ਜੀ?
ਦੇਖੋ, ਕਰਜ਼ਾ ਜਿਹੜਾ ਹੁੰਦਾ ਨਾ, ਇਹ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਚੜ੍ਹਦਾ। ਇੱਕ ਤਾਂ ਕਿਸਾਨ ਨੂੰ ਪੂਰਾ ਫਸਲ ਦਾ ਭਾਅ ਨਹੀਂ ਮਿਲਦਾ।
ਜੀ।
ਹੁਣ ਜੇ ਸਵਾਮੀਨਾਥਨ ਡਾਕਟਰ ਰਿਪੋਰਟ ਆਪਾਂ ਉਹਦੇ ਪਰ ਵਿਚਾਰ ਕੀਤੀ ਜਾਵੇ, ਉਹਦੇ ਹਿਸਾਬ ਨਾਲ ਕਿਸਾਨਾਂ ਨੂੰ ਭਾਅ ਫਸਲ ਦਾ ਮਿਲ ਜਾਵੇ। ਇਹ ਕਹਿੰਦੇ ਮਹਿੰਗਾਈ ਹੋ ਜੂਗੀ, ਮਹਿੰਗਾਈ ਹੁਣ ਨਹੀਂ ਹੋ ਰਹੀ ਹੈਗੀ।
ਜੀ।
ਹੁਣ ਮੱਕੀ ਦਾ ਆਟਾ 40 ਰੁਪਏ ਨੂੰ ਖਰੀਦ ਰਹੇ ਹਾਂ, ਕੋਈ ਬੋਲਦਾ ਜੀ? ਜਾਂ ਕਿਸਾਨ ਦੀ ਫਸਲ ਦਾ ਭਾਅ ਆਉਂਦਾ, ਇਹਨੂੰ ਜਦੇ ਪਤਾ ਲੱਗਦਾ ਮਹਿੰਗਾਈ ਹੋ ਜੂਗੀ। ਮਹਿੰਗਾਈ ਤਾਂ ਹੋਈ ਵੀ ਉਹ ਸਾਹਮਣੇ ਹੀ ਆ ਹੁਣ। ਇਹ ਕਹਿੰਦੇ ਜਿਹੜੀ ਖੇਤੀ ਹੈ ਇਹ ਲਾਹੇ ਦਾ ਧੰਦਾ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਵੀ ਲਾਹੇ ਧੰਦਾ ਪਹਿਲਾਂ ਹੈਗੀ ਤੀ, ਇਹਨਾਂ ਨੇ ਘਾਟੇ ਦਾ ਵਣਜ ਕਰਤੀ।
ਜੀ।
ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ ਘਾਟੇ ਦਾ ਵਣਜ ਹੋਈ ਆ ਇਹ। ਆਮ ਜਨਤਾ ਦਾ ਹੁਣ ਵੀ 40 ਰੁਪਏ ਮੱਕੀ ਦਾ ਆਟਾ ਮਿਲਦਾ, ਤੁਹਾਡੇ ਸਾਹਮਣੇ ਆ 45 ਰੁਪਏ ਮਿਲਦਾ ਕਣਕ ਦਾ, ਮਿਲੇ ਰਿਹਾ ਹੁਣ, ਇਹ 'ਚ ਕੋਈ ਸ਼ੱਕ ਨਹੀਂ ਹੈਗੀ। ਸਾਡੇ ਲੋਕਾਂ ਦਾ ਜਿਹੜਾ ਨਜ਼ਰੀਆ ਜਿਹੜਾ ਉਹ ਦੇਖਣੇ ਦਾ ਹੀ ਫਰਕ ਹੈ। ਜਿਹੜੀ ਅਸੀਂ ਤਾਂ ਕਾਨੂੰਨ ਦੀ ਗੱਲ ਕਰ ਰਹੇ ਹਾਂ। ਹੁਣ ਸਾਡੀ ਜਿੱਕਣਾ ਹੁਣ ਝੋਨਾ ਤਾਂ ਝੋਨਾ 2-2 ਹਜ਼ਾਰ ਰੁਪਈਏ ਨੂੰ ਵੇਚਿਆ ਕਿਸਾਨਾਂ ਨੇ, ਉਹਦਾ ਸਾਡਾ 2300 ਰੁਪਈਆ ਰੇਟ। ਜੇ ਕਾਨੂੰਨ ਬਣਿਆ ਵਾ ਹੋਵੇ ਤਾਂ 2300 ਰੁਪਈਏ ਦੇ ਘੱਟ ਤਾਂ ਨਹੀਂ ਵਿਕ ਸਕਦਾ ਜੀ। ਜਿਹੜਾ ਖਰੀਦਣੇ ਵਾਲਾ, ਹੁਣ ਮੱਕੀ ਆ ਸਾਡੀ, ਜੇ ਸਰਕਾਰ ਸਾਨੂੰ ਇਹਦਾ ਭਾਅ ਮੰਨ ਕੇ ਇੱਕ ਮਨ ਮੂਲ ਕਹਿੰਦੇ ਨੇ, ਇੱਕ ਮੂਲੇ ਕਹਿੰਦੇ ਨੇ, ਇੱਕ ਮੰਨ ਕੇ ਚੱਲੀਏ ਗੱਲ ਦਾ ਆਪਾਂ, ਜੇ ਸਾਨੂੰ ਮੱਕੀ ਦਾ ਭਾਅ 3000 ਦਿੰਦੀ ਹੈ ਸਰਕਾਰ, ਸਰਕਾਰ ਕਿਸਾਨਾਂ ਕੋਲ ਤੇ ਪਤਾ ਕਿਆ ਖਰੀਦ ਰਿਹਾ ਜੀ?
ਜੀ।
1000 ਰੁਪਈਏ ਨੂੰ। ਕਿਸਾਨਾਂ ਕੋਲ ਤੇ 1000 ਰੁਪਈਏ ਨੂੰ ਖਰੀਦ ਲਈ, ਕਹਿੰਦੇ MSP ਹੈਗਾ 3000। 1000 ਰੁਪਈਏ ਨੂੰ ਕਿਸਾਨਾਂ ਕੋਲ ਤੇ ਮੱਕੀ ਖਰੀਦ ਕੇ ਆਟਾ ਦੇ ਆ 4000 ਨੂੰ, 40 ਰੁਪਈਏ ਨੂੰ ਕਿਲੋ। ਇਸ ਕਾਰਨ ਕਰਕੇ ਕਹਿੰਦੇ ਆ ਵੀ ਨਾ ਤਾਂ ਕਿਸਾਨ ਦਾ ਨੁਕਸਾਨ ਹੋਵੇ, ਨਾ ਖਰੀਦਦਾਰ ਦਾ ਹੋਵੇ। ਜੇ ਮੱਕੀ ਦਾ ਰੇਟ ਅਸੀਂ ਮੰਨ ਕੇ ਚੱਲੀਏ 2500 ਰੁਪਈਏ ਆ, ਉਹਨੂੰ 30 ਰੁਪਈਏ ਨੂੰ ਮਿਲ ਜੂਗਾ, 5 ਰੁਪਈਏ ਮੁਨਾਫਾ ਹੋ ਜੂਗਾ ਵਿੱਚ, ਤੇ ਨਾ ਤਾਂ ਵੇਚਣ ਵਾਲੇ ਨੂੰ ਘਾਟਾ ਪਊਗਾ, ਨਾ ਖਰੀਦਣ ਵਾਲੇ ਨੂੰ ਪਊਗਾ। ਕਾਨੂੰਨ ਤਾਂ ਕਰਕੇ ਕਹਿੰਦੇ ਆ ਅਸੀਂ, ਕਾਨੂੰਨ ਹਰ ਇੱਕ ਚੀਜ਼ ਦਾ ਹੋਣਾ ਚਾਹੀਦਾ। ਇਹ ਸਾਡੀ ਕਾਨੂੰਨ ਦੀ ਮੰਗ ਆ। ਇਹ ਸਰਕਾਰ ਗੱਲ ਬੈਠ ਜਾਵੇ ਟੇਬਲ ਦੇ ਉੱਤੇ, ਹੁਣ ਟੇਬਲ ਪਰ ਹੀ ਬੈਠਣਾ 14 ਤਰੀਕ ਨੂੰ ਤੁਹਾਡੇ ਸਾਹਮਣੇ ਆ।
ਜੀ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੇ ਜਦ ਪਹਿਲਾਂ ਮੋਰਚਾ ਲੱਗਿਆ ਤਾਂ 2020 26 ਨਵੰਬਰ ਤੇ ਸ਼ੁਰੂ ਹੋਇਆ, ਦਿੱਲੀ ਵਿੱਚ ਮੀਟਿੰਗਾਂ ਹੋਈਆਂ, ਕੱਲੀ ਕੱਲੀ ਗੱਲ ਦਾ ਜਵਾਬ ਦਿੱਤਾ ਤਾਂ ਪ੍ਰਧਾਨ ਜੀ ਨੇ। ਉਹ ਲੈ ਕੇ ਆਏ ਜੀ ਟੇਬਲ ਪਰ ਮੋੜ ਕੇ ਸਰਕਾਰ ਨੂੰ, ਹਰ ਇੱਕ ਗੱਲ ਦਾ ਜਵਾਬ ਦਿੱਤਾ ਤਾਂ ਪ੍ਰਧਾਨ ਜੀ ਨੇ।
ਜੀ।
ਹੁਣ ਵੀ ਪ੍ਰਧਾਨ ਜੀ ਨੂੰ ਉਹਨੇ ਕਿਹਾ ਤਾਂ ਵੀ ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨਾਲ ਹੀ ਗੱਲ ਕਰਨੀ ਹੈ। ਕੇਂਦਰ ਸਰਕਾਰ ਦਾ ਜਿਹੜੇ ਦੋ ਫੋਰਮ ਆ ਸਾਡੇ, ਇੱਕ ਤਾਂ ਗੈਰ ਰਾਜਨੀਤਿਕ ਫੋਰਮ ਹੋ ਗਿਆ ਸਾਡਾ ਆਪਣਾ ਸਾਡਾ, ਉਹਦੇ ਕਨਵੀਨਰ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ।
ਜੀ।
ਦੂਜਾ ਹੋ ਗਿਆ ਕਿਸਾਨ ਸਾਂਝਾ ਮੋਰਚਾ ਪੰਧੇਰ ਸਾਹਿਬ ਵਾਲਾ। ਇਹ ਦੋਵਾਂ ਗੱਲ ਕਹਿੰਦੇ ਅਸੀਂ ਗੱਲਬਾਤ ਕਰਨੀ, ਸਰਕਾਰ ਕਹਿੰਦੀ ਬੈਠ ਕੇ ਕਰਨੀ ਹੈ। ਪ੍ਰਧਾਨ ਜੀ ਕਹਿੰਦੇ ਨਹੀਂ, ਸਾਰਿਆਂ ਗੱਲੇ ਕਰ ਲਓ, ਜਿੰਨੀਆਂ ਬਾਕੀ ਜਥੇਬੰਦੀਆਂ ਹੋਰ ਵੀ ਹੈਗੀਆਂ ਉਹ ਵੀ ਆ ਜਾਣ ਭਾਈ। ਹੁਣ ਕਹਿ ਕੇ ਆਏ ਤੇ ਉੱਥੇ ਵੀ ਅਸੀਂ ਆਵਾਂਗੇ, ਮੋਰਚੇ 'ਚ ਗਏ ਨਹੀਂ ਹੈਗੇ। ਇਹ ਲੋਕ ਪੁੱਛਣੇ ਵੀ ਕਦ ਨਹੀਂ ਜਾ ਰਹੇ ਹੈਗੇ, ਕੀ ਕਾਰਨ ਆ ਵੀ ਕਦ ਤੁਸੀਂ ਪਹੁੰਚ ਰਹੇ ਮੋਰਚੇ ਦੇ ਵਿੱਚ ਆਪਣੀ ਟਰੇਲੀਆਂ ਲੈ ਕੇ? ਚਲੋ ਗੱਲ ਆਪਣੀ ਹੋਰ ਪਾਸੇ ਨੂੰ ਜਾ ਰਹੀ ਹੈ। ਆਪਾਂ ਤਾਂ MSP guarantee ਕਾਨੂੰਨ ਦੀ ਸਾਡੀ ਮੰਗ ਹੈ। ਇਹ 14 ਤਰੀਕ ਨੂੰ ਤੁਹਾਡੇ ਸਾਹਮਣੇ ਰਿਜ਼ਲਟ ਇਹਦਾ ਆ ਜਾਣਾ। ਡੱਲੇਵਾਲ ਸਾਹਿਬ ਦੀਆਂ ਹੁਣ ਟਰੀਟਮੈਂਟ ਜਿਹੜੀ ਚੱਲ ਰਹੀ ਤੀ, ਪਹਿਲਾਂ ਮੈਂ ਤੁਹਾਡੇ ਚੈਨਲ 'ਤੇ ਗੱਲ ਕਰੀ ਤੀ, ਇਹ
ਜੀ
ਤੁਹਾਡੇ ਘਰੇ ਮੇਰੀ ਗੱਲ ਹੋਈ ਸੀ ਚੈਨਲ ਦੇ ਉੱਪਰ, ਇਹ ਤੁਹਾਨੂੰ ਯਾਦ ਹੋਊਗਾ ਪਹਿਲੇ ਡਿਬੇਟ ਦੇ ਵਿੱਚ ਵੀ ਉੱਥੇ ਲਿਸਟਾਂ ਬਣੀਆਂ ਪਈਆਂ ਕਿਸਾਨਾਂ ਦੀਆਂ।
ਜੀ, ਜੀ।
ਉਹ ਗੱਲ ਪੱਕੀ ਹੋ ਗਈ ਨਹੀਂ ਜੀ ਮੇਰੀ?
ਮਰਜ਼ੀ ਵਾੜਾ
ਵਿਜੇਵਾੜੇ ਵਾਲੀ ਗੱਲ, ਉਹ 'ਚ ਮੈਂ ਵੀ ਬੈਠਾ ਤਾ ਮਰਨ ਵਰਤ ਪਰ।
ਅੱਛਾ ਜੀ।
ਮੇਰਾ ਵਿੱਚ ਨਾਂ ਹੈਗਾ ਤਾਂ ਉਹ ਗੱਲ ਉੱਥੋਂ ਪੱਕੀ ਹੋਈ ਕਿ ਨਹੀਂ, ਪਹਿਲਾਂ ਇਹ ਦੱਸੋ ਮੈਨੂੰ।
ਇਹ ਗੱਲ ਤਾਂ ਪੱਕੀ ਸੀ।
ਕੋਈ ਸ਼ੱਕ ਤਾਂ ਨਹੀਂ ਹੈਗੀ?
ਨਹੀਂ ਨਹੀਂ, ਕੋਈ ਸ਼ੱਕ ਨਹੀਂ ਜੀ।
ਗੱਲ ਮੇਰੀ ਪੱਕੀ ਹੋ ਗਈ, ਸਹੀ ਹੋਊਗੀ ਵੀ ਕਿਸਾਨਾਂ ਦੀਆਂ ਲਿਸਟਾਂ ਬਣੀਆਂ ਪਈਆਂ, ਤੁਹਾਡੇ ਸਾਹਮਣੇ ਆ ਗਈਆਂ ਉਹ। ਹੁਣ ਵੀ ਗੱਲ ਉੱਕਣਾ ਹੀ ਆ ਉਹ। ਡੱਲੇਵਾਲ ਸਾਹਿਬ ਇੱਕ ਮਹਾਨ ਨੇਤਾ ਨੇ ਕਿਸਾਨਾਂ ਦੇ, ਪੂਰੀ ਦੁਨੀਆ ਦੇ। ਉਹਨਾਂ ਨੂੰ ਹਰ ਇੱਕ ਗੱਲ ਦਾ ਪਤਾ, ਪੜ੍ਹੇ ਲਿਖੇ ਬਹੁਤ ਆ ਉਹ। ਕੋਈ ਵੀ ਗੱਲ ਕਰਨੀ ਹੈ ਤਰਕ ਨਾਲ ਕਰਨੀ ਹੈ ਉਹਨਾਂ ਨੇ ਔਰ ਨਰਮਾਈ ਨਾਲ ਕਰਨੀ ਹੈ।
ਜੀ,
ਉੱਬੜ ਕੇ ਨਹੀਂ ਕਦੇ ਵੀ ਪੈਣਾ ਹੈਗਾ ਉਹਨਾਂ ਨੇ, ਪੱਕੀ ਆ। ਸਾਡੀ ਸਰਕਾਰ ਦੀ ਜਿਹੜੀ ਨੀਤੀ ਆ ਨਾ, ਇਹ ਜ਼ਮੀਨ ਜਿਹੜੀ ਹੜੱਪਣੇ ਵਾਲੀ ਹੈ ਵੀ ਜੇ ਕੋਵਿਡ ਘਰਾਣਿਆਂ ਨੂੰ ਅਸੀਂ ਲੈ ਕੇ ਆਈਏ, ਇਹ 'ਚ ਫਾਰਮ ਬਣਾਈਏ 10,000 ਏਕੜ ਦਾ, 5,000 ਏਕੜ ਦਾ, ਵੀ ਫਿਰ ਇਹ ਉਹ ਖੇਤੀ ਕਰਨ, ਇੱਥੇ ਮਜ਼ਦੂਰ ਸਾਰਿਆਂ ਨੂੰ ਬਣਾ ਦਈਏ। ਨੀਤੀ ਉਹੀ ਹੈ, ਇਹ ਨਾ ਕੋਈ ਸਮਝੇ ਨਹੀਂ ਕਾਨੂੰਨ ਬਣਾਉਣ ਨੂੰ ਕਿੱਡੀ ਕੁ ਗੱਲ ਆ ਸਰਕਾਰ ਨੂੰ।
ਪ੍ਰਧਾਨ ਸਾਹਿਬ, ਜਿਸ ਤਰ੍ਹਾਂ ਹੁਣ ਦਿੱਲੀ ਦੇ ਵਿੱਚ ਚੋਣਾਂ ਹੋਈਆਂ ਨੇ, ਭਾਜਪਾ ਦੀ ਜ਼ਿਆਦਾ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰੀ ਆ, ਹੁਣ ਲੱਗਦਾ ਹੈ ਕਿ ਜਿਹੜੀ ਦਿੱਲੀ ਦੇ ਵਿੱਚ ਚੋਣਾਂ ਦੇ ਵਿੱਚ ਭਾਜਪਾ ਜਿੱਤੀ ਆ, ਉਹਦਾ ਪੰਜਾਬ 'ਚ ਵੀ ਅਸਰ ਪਵੇਗਾ, ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਵੱਡਾ ਐਲਾਨ ਹੋਏਗਾ?
ਦੇਖੋ ਜੀ, ਜਿਹੜੀ ਇਹ ਰਾਜਨੀਤੀ ਹੈ ਨਾ, ਇਹ ਰਾਜਨੀਤੀ ਜਿਹੜੀ ਬਹੁਤ ਗੰਦੀ ਹੈ। ਇਹ 'ਚ ਕੋਈ ਪਤਾ ਨਹੀਂ ਕਿਆ ਹੋਣਾ। ਕੇਜਰੀਵਾਲ ਸਾਹਿਬ ਨੇ ਬੜੇ ਲੋਕਾਂ ਨੂੰ ਸੁਪਨੇ ਦਿਖਾਏ। ਜਦ ਸਾਡੇ ਇਲੈਕਸ਼ਨ 'ਤੇ ਆਪਣੀ ਲੰਘ ਕੇ ਗਈ ਤੀ, ਹੁਣ ਤਾਂ ਚਲੋ ਨੇੜੇ ਲੱਗਦੀ ਜਾਂਦੀ ਆ। ਪਹਿਲਾਂ ਤਾਂ ਇਹਨਾਂ ਨੇ ਆਪਣਾ ਕੈਂਡੀਡੇਟ ਨਹੀਂ ਦੱਸਿਆ ਵੀ ਮੁੱਖ ਮੰਤਰੀ ਕੌਣ ਬਣੂਗਾ, ਲੋਕ ਪਾਸਾ ਵੱਟਦੇ ਤੇ। ਜਿੱਦਾਂ ਭਗਵੰਤ ਮਾਨ ਸਾਹਿਬ ਨੂੰ ਕਹਤੇ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣਨਗੇ, ਲੋਕ ਜਿਹਦੇ ਨਾਲ ਜੁੜ ਗਏ ਇਹਨਾਂ ਦੇ। ਹੈਂ, ਬੜੇ ਬੜੇ ਸੁਪਨੇ ਦਿਖਾਤੇ ਨੇ ਲੋਕਾਂ ਨੂੰ ਇਹਨਾਂ ਨੇ। ਰਾਜਨੀਤੀ ਲੋਕ ਇੱਕ ਨਹੀਂ ਕਰਦੇ ਹੁੰਦੇ, ਹਮੇਸ਼ਾ ਹੀ ਕਰਦੇ ਹੁੰਦੇ ਆ। ਸਾਡੀ ਰਾਜਨੀਤੀ ਜਿਹੜੀ ਭਾਰਤ ਦੀ ਆ, ਪੰਜਾਬ ਦੀ ਆ ਔਰ ਬਾਹਰ ਦੇ ਦੇਸ਼ਾਂ ਦੀ ਆ, ਜ਼ਮੀਨ ਅਸਮਾਨ ਦਾ ਫਰਕ ਹੈ। ਕਿਸੇ ਵੀ ਉੱਥੇ ਰਾਜਨੇਤਾ ਜਿਹੜਾ ਕੋਈ ਪਹਿਲਾਂ ਪ੍ਰਧਾਨ ਮੰਤਰੀ ਬਣਦਾ ਜਾਂ ਉਹ ਸਟੇਟ ਦਾ ਹੁੰਦਾ ਨੇਤਾ ਹੁੰਦਾ, ਉੱਥੇ ਤੁਸੀਂ ਦੇਖ ਲਿਓ ਬਾਹਰਲੇ ਦੇਸ਼ਾਂ ਇੱਕ ਨਾ ਪ੍ਰੋਪਰਟੀਆਂ ਨੇ ਬਣਾਈਆਂ, ਜਿੱਕਣਾ ਇਹ ਬਣਾ ਲੈਂਦੇ ਆ। ਜਿਹੜੀ ਹੁਣ ਭਾਜਪਾ ਦੀ ਆਪਾਂ ਰਾਜਨੀਤੀ ਲਾ ਲਈਏ ਤੇ ਕਾਂਗਰਸ ਦੀ ਲਾਈਏ, ਇੱਕ ਆਮ ਪਾਰਟੀ ਆ ਗਈ, ਇਹਨਾਂ ਨੇ ਹਰ ਇੱਕ ਚੀਜ਼ ਦਾ ਲੋਕਾਂ ਨੂੰ ਪਹਿਲਾਂ ਤਾਂ ਇਹਨੇ ਬੜੇ ਸੁਪਨੇ ਦਿਖਾਉਣੇ ਆ। ਤੁਹਾਨੂੰ ਅਸੀਂ ਫਰੀ ਦੀਆਂ ਬੜੀਆਂ ਲਾਲਚ ਦਿੰਦੇ ਆ, ਇਹ ਸਾਡੇ ਲੋਕ ਫਰੀ ਨੂੰ ਬੜਾ ਭੱਜਦੇ ਆ। ਮੈਂ ਨਾ ਫਰੀ ਕੁਝ ਨਹੀਂ ਚਾਹੀਦਾ ਹੈਗਾ, ਸਾਰੇ ਚੀਜ਼ਾਂ ਦਾ ਪੈਸੇ ਨਾਲ ਚੱਲਦੀਆਂ ਜੀ। ਬਿਜਲੀ ਵੀ ਦੇਖੋ, ਉਹਦੇ ਆਪਾਂ ਨੇ ਮੁਲਾਜ਼ਮ ਰੱਖਣੇ ਆ, ਉਹਨੂੰ ਤਨਖਾਹ ਨਹੀਂ ਦੇਣੀ, ਉਹ ਵੀ ਫਰੀ ਨਹੀਂ ਚਾਹੀਦਾ ਹੈਗਾ ਬਿਲਕੁਲ। ਉਹ ਰੇਟ ਘਟਾ ਦਿਓ, ਰੇਟ ਘੱਟ ਕਰ ਦਿਓ ਉਹਨਾਂ ਦਾ।
ਰੇਟ ਘੱਟ ਕਰਕੇ ਲਾਓ, ਕੋਈ ਚੀਜ਼ ਫਰੀ ਨਾ ਦਿਓ ਕਿਸੇ ਨੂੰ ਵੀ, ਜੋ ਰੇਟ ਬਣਦਾ ਉਹ ਲਾਓ ਉੱਤੇ, ਫਰੀ ਨਹੀਂ ਹੋਣਾ ਚਾਹੀਦਾ।
ਜੀ।
ਲੋਕ ਸਾਡੇ ਬੜੇ ਭਰਮਾਜ ਨੇ ਸਾਨੂੰ ਫਰੀ, ਇਹ ਫਰੀ ਦੇ ਲਾਲਚ ਨੇ ਸਾਡਾ ਭਾਰਤ ਦੇਸ਼ ਆ ਜਿਹੜਾ ਵਿੱਚ ਸਾਡਾ ਪੰਜਾਬ ਆ ਗਿਆ, ਇਹ ਲੋਕਾਂ ਨੂੰ ਕੰਗਾਲ ਕਰਤਾ, ਕੰਗਾਲੀ ਦੇ ਰਸਤੇ ਲੋਕ ਤੋਰ ਤੇ। ਇਹ ਕੋਈ ਦੋ ਰਾਏ ਨਹੀਂ ਕਿ ਲੋਕ ਸੋਚ ਕੇ ਤਾਂ ਦੇਖਣ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਕਿਹਾ ਤਾ ਵੀ ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਸਿਧਾਂਤ ਦਾ ਹੈ। ਕਿਰਤ ਕਰਨੀ ਹੈ ਜ਼ਰੂਰ ਮਹਾਰਾਜ ਜੀ ਕਹਿੰਦੇ, ਔਰ ਫਿਰ ਵੰਡ ਕੇ ਛਕਣਾ, ਫਿਰ ਨਾਮ ਜਪਣਾ। ਤੀਜੇ ਨੰਬਰ ਨਾਮ ਜਪਣਾ ਆਇਆ ਗੁਰੂ ਨਾਨਕ ਸਾਹਿਬ ਜੀ ਦਾ। ਸਾਡੇ ਤਾਂ ਹੁਣ ਜਿਹੜੇ ਨੇਤਾ ਇਹ ਕਹਿੰਦੇ ਛੱਡੋ, ਸਾਡੀਆਂ ਪਹਿਲਾਂ ਝੋਲੀਆਂ ਭਰ ਦਿਓ, ਇਹਨਾਂ ਦੇ ਘਰ ਭਰ ਲਏ। ਹੁਣ ਪਹਿਲਾਂ ਆਮ ਪਾਰਟੀ ਵੇਲੇ ਬੁਲਾਉਂਦੀ ਰਹੀ ਤੀ, ਸੁਖਬੀਰ ਬਾਦਲ ਪਰ ਭਗਵੰਤ ਮਾਨ ਬੜਾ ਬੋਲਦਾ ਰਿਹਾ ਤਾ, ਹੁਣ ਕਿੱਡੇ ਕਿੱਡੇ ਕਾਫਲੇ ਬਣਾ ਕੇ ਚੱਲ ਰਿਹਾ। ਮੁੱਖ ਮੰਤਰੀ ਦੀ ਜੋ ਧਰਮ ਪਤਨੀ ਹੈ, ਉਹਦੇ ਕੋਲ ਤੁਸੀਂ ਸਿਉਨਾ ਲਾ ਲਓ, ਉਹਦੇ ਗਲੇ 'ਚ ਕਿੰਨਾ ਪਾਇਆ ਵਾ ਹੁੰਦਾ, ਉਹ ਕਿੱਥੇ ਤੇ ਆ ਗਿਆ। ਦੂਜੀ ਹੈ ਉਹਨਾਂ ਦੀ ਧਰਮ ਪਤਨੀ, ਇਹ ਪਹਿਲੀ ਅਮਰੀਕਾ ਦੇ ਵਿੱਚ ਹੈ। ਇਹ ਬਹੁਤ ਗੱਲਾਂ ਸੋਚਣ ਵਾਲੀਆਂ ਸਾਡੇ ਲੋਕਾਂ ਜਿਹੜੇ ਇਹ ਬੜੀ ਛੇਤੀ ਇਹਨਾਂ ਦਿਮਾਗ ਪਤਾ ਨਹੀਂ ਕਿਹੋ ਜਿਹਾ ਵਾਹਿਗੁਰੂ ਨੇ ਬਣਾਏ ਵੇ, ਅਕਾਲ ਪੁਰਖ ਨੇ। ਇਹਨੂੰ ਐਂ ਲੱਗਦਾ ਵੀ ਹਾਂ ਸਾਡੇ ਵਾਸਤੇ ਉਹ ਬੰਦਾ ਸਹੀ ਕਰਕੇ ਦਊਗਾ ਕੁਛ, ਇਹ ਆਪ ਨਹੀਂ ਕਰਨਾ ਚਾਹੁੰਦੇ।
ਫਿਰ ਕੀ 2027 ਦੇ ਵਿੱਚ ਕਿਸਾਨੀ ਵੋਟ ਜਿਹੜੀ ਕਿ ਆਮ ਆਦਮੀ ਪਾਰਟੀ ਨੂੰ ਜਾਏਗੀ ਜਾਂ ਨਹੀਂ?
ਨਹੀਂ, ਦੇਖੋ ਸਾਡਾ ਰਾਜਨੀਤੀ ਨਾਲ ਕੋਈ ਲੱਗਾ ਦੇਗਾ ਨਹੀਂ, ਇਹ ਤਾਂ ਸਾਡਾ ਕੋਈ ਲਾਗਾ ਨਹੀਂ, ਰਾਜਨੀਤੀ ਇੱਕ ਅਲੱਗ ਹੈ, ਕਿਸਾਨੀ ਇੱਕ ਅਲੱਗ ਹੈ। ਜਿਹੜਾ ਕੋਈ ਚੰਗੇ ਕੰਮ ਕਰੂਗਾ ਅਗਲੇ ਉਹ ਤਾਂ ਉਸੇ ਨੂੰ ਚੁਣਨਗੇ, ਕੋਈ ਚੰਗਾ ਕਰਮ ਕਰਕੇ ਤਾਂ ਦੇਖੇ ਕੋਈ।
ਜੀ।
ਪਹਿਲਾਂ ਕਾਂਗਰਸ ਨੇ ਕਿਆ ਕਰਿਆ ਲੋਕਾਂ ਨਾਲ, ਫੇਰ ਆਮ ਪਾਰਟੀ ਦੇ ਵੀ ਦੇਖ ਲਿਆ, ਹਾਂਜੀ, ਸਾਰੇ ਇਹਨਾਂ ਨੇ ਵਰਤ ਕੇ ਲੋਕਾਂ ਨੇ ਦੇਖੇ ਆ। ਹੁਣ 27 ਸਾਲ ਰਾਜ ਤੇ ਬਾਹਰ ਰਹੀ ਹੈ, ਪਤਾ ਲੱਗ ਜਾਣਾ ਆਪਾਂ ਨੂੰ ਸਾਰਾ ਕੁਛ ਉੱਥੇ ਦਿੱਲੀ ਦੇ ਵਿੱਚ 2 ਸਾਲ ਦੇ ਵਿੱਚ ਵੀ ਕਿਆ ਗੁੱਲ ਖਿਲਾਉਣੇ ਆ ਇਹ।
ਜੀ।
ਭਾਜਪਾ ਦਾ ਪਤਾ ਲੱਗੇ ਜਾਣਾ ਆਹ ਸਭ ਨੂੰ ਲੱਗ ਰਿਹਾ। ਅਸੀਂ ਦਿੱਲੀ ਜਾ ਰਹੇ ਤੇ ਸਾਨੂੰ ਕਾਹਤੇ ਰੋਕ ਲਿਆ ਵੀ ਇਹਨਾਂ ਨੇ, ਸਾਰਾ ਰਾਈਟ ਨਹੀਂ ਹੈਗਾ ਦਿੱਲੀ ਜਾਣ।
ਫਿਰ ਹੁਣ ਦਿੱਲੀ ਜਾਣ ਦਾ ਕੋਈ ਅਗਲੀ ਰਣਨੀਤੀ ਕਿਸਾਨਾਂ ਨੇ ਘੜੀ ਆ?
ਨਹੀਂ ਦੇਖੋ ਜੀ, ਹਾਲੇ 14 ਤਰੀਕ ਦੀਆਂ ਜਿਹੜੀ ਮੀਟਿੰਗ ਹੋਊਗੀ ਸਰਕਾਰ ਦੇ ਨਾਲ, ਉਹਦੇ ਬਾਅਦ ਹੀ ਕੋਈ ਰਣਨੀਤੀ ਬਣਾਈ ਜਾਊਗੀ।
ਜੀ।
ਅਸੀਂ ਹੁਣ ਪਿੰਡ ਪਿੰਡ ਮੈਂ ਅੱਜ ਇਕਾਈ ਖੜ੍ਹੀ ਕਰਕੇ ਆਏ ਹਾਂ ਆਪਣੇ ਬਸੀ ਪਠਾਣਾ ਬਲਾਕ ਦੇ ਵਿੱਚ ਘਮੰਡਗੜ੍ਹ। ਉਹ ਲੋਕਾਂ ਨੇ ਬੜਾ ਉਹਨਾਂ ਨੂੰ ਪਹਿਲਾਂ ਪਿਆਰ ਨਾਲ ਲੈ ਕੇ ਆਏ, ਹੁਣ ਡਟ ਕੇ ਖੜ੍ਹ ਗਏ ਸਿੱਧੂ ਜਥੇਬੰਦੀ ਦੇ ਵਿੱਚ। ਇੱਕ ਅਸੀਂ ਹੁਣ ਦਫ਼ਤਰ ਵੀ ਖੋਲ੍ਹਣਾ ਇੱਥੇ ਬਸੀ ਪਠਾਣਾ ਦੇ ਵਿੱਚ, ਸਾਨੂੰ ਜਗ੍ਹਾ ਵੀ ਮਿਲ ਗਈ ਦਫ਼ਤਰ ਖੋਲ੍ਹਣੇ ਖਾਤਰ। ਉੱਥੇ ਅਸੀਂ ਦਫ਼ਤਰ ਖੋਲ੍ਹ ਦੇਣਾ, ਉੱਥੇ ਅਸੀਂ ਕਿਸਾਨਾਂ ਦੀਆਂ ਕੋਈ ਸ਼ਿਕਾਇਤ ਹੋਊਗੀ, ਕੋਈ ਕੰਮਕਾਰ ਹੋਣਗੇ, ਉੱਥੇ ਅਸੀਂ ਫਿਰ ਰਜਿਸਟਰ ਪਰ ਬੰਦਾ ਬਿਠਾਵਾਂਗੇ ਸੇਵਾਦਾਰ, ਉਹ ਫਿਰ ਨੋਟ ਕਰੇ ਕਰੂਗਾ। ਕਿਸਾਨਾਂ ਦੇ ਕੰਮ ਕਰਾਉਣੇ ਖਾਤਰ ਜ਼ਰੂਰੀ ਆ ਦਫ਼ਤਰ ਦਾ ਬਹੁਤ। ਹਰ ਇੱਕ ਬੰਦੇ ਨੂੰ ਆਪਣੇ ਬਲਾਕ ਦੇ ਵਿੱਚ ਬਲਾਕ ਪੱਧਰ ਦੇ ਦਫ਼ਤਰ ਖੋਲ੍ਹਣੇ ਚਾਹੀਦੇ ਆ, ਜੇ ਆਪਾਂ ਨੇ ਅੱਗੇ ਵਧਣਾ ਇਹਦੇ ਖਾਤਰ। ਹੁਣ ਲੋਕ ਭਟਕਦੇ ਫਿਰੀ ਜਾਂਦੇ, ਉਹਨਾਂ ਨੂੰ ਪਤਾ ਨਹੀਂ ਅਸੀਂ ਜਾਈਏ ਕਿੱਥੇ। ਜਦ ਇੱਕ ਦਫ਼ਤਰ ਖੁੱਲ੍ਹ ਗਿਆ, ਉਹ ਦਫ਼ਤਰ 'ਚ ਪਤਾ ਲੱਗ ਜਾਣਾ ਵੀ ਇਹ ਦਫ਼ਤਰ ਆ, ਉੱਥੇ ਅਸੀਂ ਆਪਣੀ ਸ਼ਿਕਾਇਤ ਉਹ ਦਫ਼ਤਰ 'ਚ ਲੈ ਕੇ ਜਾਈਏ। ਕੋਈ ਵੀ ਕੰਮ ਕਰਾਉਣਾ ਹੋਵੇ ਉਹ ਸਾਨੂੰ ਦੱਸੇ ਆ ਕੇ।
ਅਸੀਂ ਹੁਣ ਬਸੀ ਪਠਾਣਾ 'ਚ ਅਸੀਂ ਜਲਦ ਇਹ 14 ਜਿਹੜੀ ਆਪਣੀ ਮੀਟਿੰਗ ਹੋਣੀ ਆ ਨਾ, ਆਹ 12 ਤਰੀਕ ਦੇ ਬਾਅਦ ਆਪਣੀ 13 ਤਰੀਕ ਨੂੰ ਸ਼ੰਭੂਪੁਰ ਹੈ, ਕੱਲ੍ਹ ਨੂੰ ਸੰਗਰੀਆਂ ਵਿੱਚ ਰਾਜਸਥਾਨ ਦੇ ਵਿੱਚ ਕਿਸਾਨਾਂ ਦੀ ਮਹਾਂ ਪੰਚਾਇਤ ਹੈ। ਅਸੀਂ ਬੇਨਤੀ ਇਹੀ ਆ, ਸਾਰੇ ਹੀ ਸਾਡੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਦੁਕਾਨਦਾਰ ਹੈ, ਗੱਡੀਆਂ ਵਾਲੇ ਡਰਾਈਵਰ ਆ, ਚਾਹੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਜਾਓ। ਜੇ ਤੁਸੀਂ ਨੇ ਬਚਣਾ, ਤੁਹਾਨੂੰ ਇੱਕ ਏਕਾ ਕਰਕੇ ਹੀ ਰਹਿਣਾ ਪੈਣਾ। ਜਾਂ ਤੁਹਾਡੀ ਏਕਤਾ ਬਣ ਗਈ, ਸਾਰਾ ਕੁਝ ਮਿਲ ਜਾਣਾ ਜੀ, ਪੱਕਾ ਹੈ। ਆ ਕਹੀ ਨੇ ਜਿਹੜੀ ਮਹਿੰਗਾਈ ਹੈ, ਲੈ ਪੈਟਰੋਲ ਡੀਜ਼ਲ ਦਾ ਰੇਟ ਘਟਾ ਦੇਣੀ ਜੀ। ਇਹ ਦੱਸਦੇ ਹੋਰ ਨੁਕਤਾ, ਪੈਟਰੋਲ ਡੀਜ਼ਲ ਦਾ ਰੇਟ, ਡੀਜ਼ਲ ਦਾ ਰੇਟ ਘਟਾ ਦੇਣ। ਕਿਸਾਨਾਂ ਨੂੰ ਡੀਜ਼ਲ ਦੀ ਲੋੜ ਹੁੰਦੀ ਹੈ ਨਾ। ਟੈਕਸ ਕਿੰਨਾ ਲੱਗਿਆ ਵਾ? 46% ਤਾਂ ਪੰਜਾਬ ਸਰਕਾਰ ਲਾ ਰਹੀ ਹੈ, 24-25% ਕੇਂਦਰ ਸਰਕਾਰ ਲਾ ਰਹੀ ਹੈ।
ਜੀ।
ਇਹ ਟੈਕਸ ਘਟਾ ਦੇਣ ਲਾ ਕਿਸਾਨਾਂ ਦੇ ਉੱਪਰ ਤੇ। ਮੈਂ ਕਹਿੰਦਾ ਕਿਸਾਨਾਂ ਨੂੰ ਸਾਨੂੰ ਟੈਕਸ ਨਹੀਂ ਲੱਗੂਗਾ, ਡੀਜ਼ਲ ਦਿੰਦੇ ਆ, ਭਾਅ ਸਾਨੂੰ ਜਿਹੜਾ ਹੈਗਾ ਚੱਲ ਰਿਹਾ, ਸਰਕਾਰ ਦੇ ਰਹੀ ਹੈ। ਅਗਲੀ ਗੱਲ ਹੋਰ ਆ, ਰੇਹ ਦਾ ਭਾਅ ਜਮਾਂ ਦੇ ਘਟਾ ਦੇਣ। ਹੁਣ ਜਿਹੜਾ ਅਸੀਂ ਤਾਂ ਇਹ ਕਿਹਾ ਵੀ ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਸਾਨੂੰ ਭਾਅ ਦੇ ਦਿਓ। ਸਾਡਾ ਜੋ ਰੇਟ ਇਹਦੇ ਬਣਦਾ 5000 ਦੇ ਕਰੀਬ ਕਣਕ ਦਾ ਰੇਟ ਬਣਦਾ ਜੀ ਸਵਾਮੀਨਾਥਨ ਰਿਪੋਰਟ। ਜੋ ਝੋਨੇ ਦਾ ਰੇਟ ਬਣਦਾ ਉਹ 3500-3600 ਦੇ ਉੱਪਰ ਬਣ ਰਿਹਾ ਕੁਆਂਟਲ ਦਾ। ਸਾਡਾ ਤਾਂ ਇਹਨਾਂ ਨੂੰ ਦਿਖ ਰਿਹਾ, ਉਹਦੇ 'ਚ ਲਾਗਤ ਆਉਂਦੀ ਆ, ਲਾਗਤ ਨਹੀਂ ਜੁੜਦੀ ਹੈਗੀ, ਲਾਗਤ ਜੁੜ ਕੇ ਵਿੱਚ ਇੰਨਾ ਰੇਟ ਬਣ ਰਿਹਾ ਉਹ। ਸੋ ਇਹ ਸਵਾਮੀਨਾਥਨ ਰਿਪੋਰਟ ਦਾ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਤਾ ਵੀ ਸਾਡੀ ਸਰਕਾਰ ਬਣਾਓ, ਅਸੀਂ ਇਹ ਤੁਹਾਨੂੰ ਦੇਵਾਂਗੇ। ਮੁੱਕਰ ਗਏ। ਮੁੱਕਰ ਜਾਵੇ ਬੰਦਾ, ਉਹਦਾ ਕੋਈ ਇਲਾਜ ਨਹੀਂ ਹੈਗਾ, ਮਰ ਤੇ ਮੁੱਕਰ ਗਿਆ ਇੱਕ ਬਰਾਬਰ ਆ ਉਹ। ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਡੇ ਲੋਕਾਂ ਨੂੰ ਹੀ ਕਹੀ ਜਾਂਦੇ ਆ, ਇਹ ਮਹਿੰਗਾਈ ਹੋ ਜੂਗੀ, ਮਹਿੰਗਾਈ ਤਾਂ ਹੁਣ ਹੋਈ ਵੀ ਹੋ ਜੀ। ਜੇ ਖੇਤੀ ਕੋਆਪਰੇਟਿਵ ਘਰਾਣਿਆਂ ਨੇ ਸਾਂਭ ਲਈ, ਤੁਹਾਡੇ ਸਾਹਮਣੇ ਆ ਜੀ, 200 ਰੁਪਏ ਕਿਲੋ ਦੇ ਘੱਟ ਆਟਾ ਮਿਲਣਾ ਨਹੀਂ ਕਿਸੇ ਨੂੰ, ਪੱਕੀ ਗੱਲ ਆ ਇਹ।
ਜੀ।
ਇਹ ਕੋਈ ਇਹ ਨਹੀਂ ਹੈਗੀ ਗੱਲ ਕੋਈ ਆਪਾਂ ਕੋਈ ਨਾਲ ਤੇ ਲਾ ਰਹੇ ਹਾਂ, ਕੋਈ ਮੈਂ ਜੋੜ ਰਹੇ ਹਾਂ, ਗੱਲਾਂ ਇਹ ਸਾਹਮਣੇ ਆ ਰਹੀਆਂ ਨੇ। ਅੱਜ ਤੇ ਤੁਸੀਂ 20-25 ਸਾਲ ਪਹਿਲਾਂ ਡੀਜ਼ਲ ਦਾ ਰੇਟ ਹੀ ਲਾ ਲਓ ਕਿਆ ਹੁੰਦਾ ਤਾ, ਅੱਜ ਰੇਟ ਡੀਜ਼ਲ ਦਾ ਪੈਟਰੋਲ ਦਾ ਕਿਆ ਹੈ? ਫੇਰ ਨਹੀਂ ਲੋਕਾਂ ਦੀਆਂ ਕਾਰਾਂ ਚੱਲਦੀਆਂ ਜੀ? ਕਾਰਾਂ ਵੀ ਚੱਲ ਰਹੀਆਂ, ਮੋਟਰਸਾਈਕਲ ਵੀ ਲੋਕਾਂ ਦੇ ਚੱਲ ਰਹੇ ਆ, ਲੋਕ ਤਾਂ ਬੋਲ ਨਹੀਂ ਰਹੇ। ਇੱਕ ਹੋਰ ਚੀਜ਼ ਦੇਖ ਲਓ ਲੋਕਾਂ ਕੋਲ, ਜਦ ਅਸੀਂ ਕਾਰ ਘਰ ਖਰੀਦ ਲਈ, ਗੱਡੀ ਖਰੀਦ ਲਈ ਏਜੰਸੀ ਚੋਂ, ਰੋਡ ਟੈਕਸ ਅਸੀਂ ਦੇ ਦਿੱਤਾ ਪਹਿਲਾਂ ਹੀ ਜੀ ਇਹਨਾਂ ਨੂੰ। ਅੱਗੇ ਜਦ ਅਸੀਂ ਫਿਰ ਵਾਹਨ ਲੈ ਕੇ ਆਉਣਾ, ਸੜਕ ਪਰ ਲੈ ਕੇ ਆਉਣੀ ਆ, ਫਿਰ ਲੋਕਾਂ ਕੋਲ ਤੇ ਟੋਲ ਟੈਕਸ ਡਬਲ ਹੋ ਗਿਆ ਨਾ, ਦੋ ਹੱਥ ਲੱਡੂ ਹੋ ਗਏ।
ਜੀ।
ਸਾਡੇ ਲੋਕ ਗੱਲਾਂ ਤਾਂ ਸੋਚਦੇ ਨਹੀਂ ਹੈਗੇ, ਇਹ ਬਿਲਕੁਲ ਨਹੀਂ ਸੋਚਦੇ। ਉਹਨਾਂ ਦੀ ਬੁੱਧੀ ਪਤਾ ਨਹੀਂ ਕਹੀ ਜੀ ਹੈਗੀ ਆ, ਪਤਾ ਨਹੀਂ ਆਪਣੀ ਬੁੱਧੀ ਦੇ ਪਤਾ ਨਹੀਂ ਕੰਮੇ ਹੀ ਲੈਂਦੇ ਹੈਗੇ ਵੀ ਜਿਹੜੇ ਜੇ ਟੈਕਸ ਆਪਾਂ ਨੇ ਰੋਡ ਟੈਕਸ ਦੇ ਦਿੱਤਾ, ਟੋਲ ਟੈਕਸ ਦਾ ਕੋਈ ਮਤਲਬ ਹੀ ਨਹੀਂ ਬਣਦਾ, ਕੋਈ ਤੁੱਕ ਨਹੀਂ ਬਣਦੀ ਹੈਗੀ। ਇਹ ਇੱਕ ਚੀਜ਼ ਲੈ ਲੈਣ ਉਹ, ਆ ਤਾਂ ਰੋਡ ਟੈਕਸ ਲੈ ਲੈਣ, ਨਹੀਂ ਟੋਲ ਟੈਕਸ ਲੈ ਲੈਣ। ਇਹ ਲੁੱਟ ਲੋਕਾਂ ਦੀ ਜੇਬ ਦੀ ਹੋ ਰਹੀ ਹੈ।
ਲੋਕ ਕਿਹੜੇ ਸੋਚਦੇ ਆ ਵਿਚਾਰੇ ਸਾਡੇ ਭੋਲੇ ਭਾਲੇ ਆ, ਉਹ ਡਰਦੇ ਆ ਬੋਲਣ ਲੱਗੇ। ਜਦ ਕੋਈ ਵੀ ਨੇਤਾ ਹੋਵੇ, ਆਪਣੇ ਦੇਸ਼ ਦੇ ਵਿੱਚ ਹੋਵੇ ਜਾਂ ਬਾਹਰਲੇ ਦੇਸ਼, ਜਾਂ ਜਦੋਂ ਤਾਕਤ ਆਉਂਦੀ ਹੈ ਨਾ, ਉਹ ਤਾਕਤ ਦੇ ਫਿਰ ਰੰਗ ਦਿਖਾਉਂਦਾ ਉਹ। ਹੁਣ ਜਿੱਦਾਂ ਟਰੰਪ ਸਾਹਿਬ ਦਿਖਾਉਣ ਲੱਗੇ ਆ ਸਾਰੀ, ਟਰੰਪ ਸਾਹਿਬ ਤਾਕਤ ਦਿਖਾ ਰਹੇ ਨਾ ਆਪਣੀ। ਹੁਣ ਉਹ ਵਾਅਦੇ ਤਾਂ ਉਹਨੇ ਇਹੀ ਕਰੇ ਤੇ ਵੀ ਮੈਂ ਲੋਕਾਂ ਨੂੰ ਡਿਪੋਰਟ ਕਰੂੰਗਾ। ਸੂਚੀ ਬਣ ਕੇ ਕਹਿੰਦੇ ਆਪਣੇ ਪਹੁੰਚ ਚੁੱਕੀ ਆ 18,000 ਲੋਕਾਂ ਦੀ ਹੋਰ। ਸਾਡਾ ਪ੍ਰਧਾਨ ਮੰਤਰੀ ਨੇ ਇੱਕ ਬਿਆਨ ਨਹੀਂ ਦੇ ਰਿਹਾ ਹੈਗਾ, ਨਾ ਰਾਸ਼ਟਰ ਆਪਣੇ ਅਮਿਤ ਸ਼ਾਹ ਜੀ ਦੇ ਰਹੇ ਨੇ। ਸਾਡੇ ਜੇ ਨਾ ਰੁਜ਼ਗਾਰ ਮਿਲਿਆ ਤਾਂ ਨੌਜਵਾਨ ਬਾਹਰ ਗਏ ਆ ਨਾ। ਚਲੋ ਮੁੱਦਿਆਂ 'ਤੇ ਆਪਾਂ ਭਟਕ ਜਾਂਦੇ ਹਾਂ, ਜਿਹੜੇ ਆਪਣੇ ਮੁੱਦੇ ਦੀ ਗੱਲ ਚੱਲ ਰਹੀ ਆ। ਹੁਣ ਆਪਣੀ 14 ਜੋ ਫਰਵਰੀ ਨੂੰ ਮੀਟਿੰਗ ਹੋਣੀ ਆ, ਅਸੀਂ ਅਰਦਾਸ ਪਰਮਾਤਮਾ ਅੱਗੇ ਕਰਦੇ ਹਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੰਦਰੁਸਤ ਹੋ ਕੇ ਐਨ ਚੜ੍ਹਦੀ ਕਲਾ 'ਚੋਂ ਮੀਟਿੰਗ 'ਚ ਬੈਠਣ, ਚੱਲ ਕੇ ਸਰਕਾਰ ਦੀ ਅੱਖਾਂ 'ਚ ਅੱਖਾਂ ਪਾ ਕੇ ਉਹ ਗੱਲ ਕਰਨ।
ਜੀ ਪ੍ਰਧਾਨ ਸਾਹਿਬ, ਹੁਣ 14 ਫਰਵਰੀ ਨੂੰ ਤਾਂ ਚਲੋ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਉਮੀਦ ਕਰਦੇ ਹਾਂ ਕਿ ਕਿਸਾਨਾਂ ਦਾ ਮਸਲਾ ਹੱਲ ਹੋਵੇਗਾ, ਪਰੰਤੂ ਜਿਹੜੀ ਹੁਣ ਮਹਾਪੰਚਾਇਤ ਸੱਦੀ ਜਾ ਰਹੀ ਹੈ ਉਸ ਨੂੰ ਲੈ ਕੇ ਕਿਸਾਨਾਂ ਨੂੰ ਕੋਈ ਸੁਨੇਹਾ ਲਾਉਣਾ ਚਾਹੋਗੇ ਤੁਸੀਂ?
ਹਾਂਜੀ ਬਿਲਕੁਲ, ਮੈਂ ਕਿਸਾਨਾਂ ਨੂੰ ਨਹੀਂ ਇਕੱਲਿਆਂ ਨੂੰ, ਮੈਂ ਮਜ਼ਦੂਰਾਂ ਨੂੰ ਵੀ ਬੇਨਤੀ ਕਰਨੀ ਹੈ, ਮੈਂ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਨੀ ਹੈ, ਛੋਟੇ ਵਪਾਰੀਆਂ ਨੂੰ ਵੀ ਬੇਨਤੀ ਕਰਨੀ ਹੈ। ਆਹ ਤੁਹਾਡੇ ਲਾ ਕਿੱਡੇ ਕਿੱਡੇ ਮੌਲ ਖੁੱਲ੍ਹ ਗਏ, ਜਿਹੜਾ ਛੋਟਾ ਵਪਾਰੀ ਆ ਉਹ ਨਾ ਸੋਚੇ ਵੀ ਮੈਂ ਬਚ ਜਾਊਂਗਾ, ਅਗਲੇ ਨੇ ਮੌਲ ਕੀ ਨਹੀਂ ਭੱਜੇ ਨੇ ਜਾਣਾ। ਇਹ ਮੌਲ ਕਾਹਦੇ ਖੁੱਲ੍ਹ ਰਹੇ ਆ? ਇਹ ਕੋਈ ਨਾ ਕਿਸੇ ਵਪਾਰੀ ਨੇ ਵਿਰੋਧ ਨਹੀਂ ਕੀਤਾ ਜੀ, ਨਾ ਕਿਸੇ ਦੁਕਾਨਦਾਰ ਨੇ ਵਿਰੋਧ ਕੀਤਾ। ਉਹ ਵੀ ਆਪਣਾ ਮਾੜਾ ਬੁੱਧੀ ਪਰ ਜ਼ੋਰ ਦੇਣ ਇਸ ਦੇ ਉੱਪਰ ਵੀ ਅਸੀਂ ਕਿਸਾਨਾਂ ਦਾ ਸਾਥ ਦਈਏ।
ਜੀ।
ਜਿਹੜੇ ਮੌਲ ਆ ਜਿਹੜੇ ਇਹ ਸਾਡਾ ਵਪਾਰੀ ਵੀ ਬਚਿਆ ਰਹੇ, ਸਾਡਾ ਦੁਕਾਨਦਾਰ ਵੀ ਬਚਿਆ ਰਹੇ, ਸਾਡੇ ਕੱਪੜੇ ਦੇ ਵਪਾਰੀ ਵੀ ਬਚੇ ਰਹਿਣ। ਹੁਣ ਜਿਹੜੇ ਬਾਜ਼ਾਰ ਆ ਬੜੇ ਬੜੇ, ਇਹ ਜਿਹੜੀ ਆਪਣੀ ਨਿਊ ਵਰਲਡ ਆਰਡਰ ਜਿਹੜਾ ਆਇਆ ਨਾ, ਇਹ ਇਹੀ ਚੀਜ਼ ਆ। ਕਹਿੰਦੇ ਇੱਕ ਬਾਜ਼ਾਰ ਇੱਕ ਕਰ ਦਿਉ, ਹਰ ਇੱਕ ਚੀਜ਼ ਇੱਕ ਛੱਤ ਥੱਲੇ ਕਰ ਦਿਉ, ਸਾਰੀ ਛੱਤ ਇੱਕ ਹੋਊਗੀ, ਹਰ ਇੱਕ ਚੀਜ਼ ਉੱਥੇ ਮਿਲੇ। ਇਹ ਨੀਤੀ ਹੈ ਜਿਹੜਾ ਨਿਊ ਵਰਲਡ ਆਰਡਰ ਆਇਆ, ਇਹ ਕੋਈ ਭੁੱਲੇ ਨਾ, ਇਹ ਲਾਗੂ ਸਮਝ ਲਓ ਹੋ ਗਿਆ ਜੀ। ਟਰੰਪ ਸਾਹਿਬ ਉਹੀ ਕੁਛ ਕਰ ਰਹੇ ਆ, ਟਰੰਪ ਦੀ ਉਹੀ ਨਿਗਾਹ ਨਿਊ ਵਰਲਡ ਆਰਡਰ ਨੂੰ ਲਾਗੂ ਕਰਨੇ ਦੀ। ਹੁਣ ਇਹ ਅਮਰੀਕਾ ਦੇਸ਼ ਆ ਜਿਹੜਾ, ਇਹ ਸਰਪੰਚ ਆ ਜੀ ਸਾਰਿਆਂ ਦਾ ਸਰਪੰਚ, ਇਹ ਤਾਕਤ ਇਹਦੇ ਕੋਲ ਬਹੁਤ ਜ਼ਿਆਦਾ, ਹਥਿਆਰਬੰਦ ਹੈ ਇਹ। ਸਾਡੇ ਦੇਸ਼ ਕੋਲ ਹਾਲੇ ਉਹ ਤਾਕਤ ਉਨੀ ਆਈ ਨਹੀਂ ਭਾਰਤ ਕੋਲ ਜਿੰਨੀ ਆਉਣੀ ਚਾਹੀਦੀ। ਇਹ ਸਾਡੇ ਨੇਤਾ ਨੇ ਜਿਹੜਿਆਂ ਨੇ, ਇਹਨਾਂ ਨੇ ਖਾ ਲਿਆ ਦੇਸ਼, ਸਾਡੇ ਲੋਕਾਂ ਦਾ ਪੈਸਾ ਜਿਹੜਾ ਇਹ ਹੜੱਪ ਗਏ। ਮੈਂ ਕਹਿੰਦਾ ਇਨਕੁਆਇਰੀ ਕਰਾ ਲਓ ਇਕੱਲੇ ਇਕੱਲੇ ਨੇਤਾ ਦੀ, ਪਹਿਲਾਂ ਪਿਛਲਾ ਰਿਕਾਰਡ ਚੱਕ ਲਓ, ਉਹਦੇ ਕੋਲ ਕਿਆ ਤਾ, ਉਹਦੇ ਕੋਲ ਕਿਆ ਤਾ, ਪਿਛਲਾ ਰਿਕਾਰਡ ਚੱਕੋ ਉਹਦਾ। ਜਦ ਨੇਤਾ ਬਣ ਗਿਆ ਫਿਰ ਉਹਦੇ ਕੋਲ ਕਿਆ ਬਣ ਗਿਆ।
ਇਹ ਬਾਹਰਲੇ ਦੇਸ਼ 'ਚ ਨਹੀਂ ਇਹ ਚੀਜ਼ਾਂ ਹੈਗੀਆਂ, ਬਾਹਰਲੇ ਦੇਸ਼ 'ਚ ਬਿਲਕੁਲ ਇਹ ਚੀਜ਼ ਨਹੀਂ ਹੈਗੀ। ਇਹ ਬਰਾਬਰੀ ਤਾਂ ਬਾਹਰਲੇ ਦੇਸ਼ਾਂ ਦੀ ਕਰਨੇ ਨੂੰ ਫਿਰਦੇ ਆ। ਪਹਿਲਾਂ ਨਾ ਨੇਤਾ ਤਾਂ ਦੇਖ ਲਓ ਕਿੰਨੇ ਸਿਆਣੇ ਅਤੇ ਸੂਝਵਾਨ ਆ, ਉਹ ਆਪਣੀ ਜਿਹੜੀ ਪਰਜਾ ਉਹ ਕਿੰਨਾ ਧਿਆਨ ਰੱਖਦੇ ਆ।
ਜੀ।
ਸਾਡੇ ਰੱਖਦੇ ਆ ਧਿਆਨ ਇਹ। ਆਹ ਹੁਣ ਚੰਦਵਰ ਆਪਣੇ ਪਿੰਡ ਤਾਂ ਚੰਦ ਭਾਨ ਪਿੰਡ ਫਰੀਦਕੋਟ ਵਿੱਚ ਜੀ ਜੇਤੋਂ
ਕੀ ਹੋਇਆ ਸੀ ਉੱਥੇ?
ਦੇਖੋ ਹੁਣ ਤੁਸੀਂ ਪੱਤਰਕਾਰ ਐ, ਤੁਸੀਂ ਦੇਖਿਆ ਕਰੋ ਚੀਜ਼ਾਂ ਆਲੇ ਦੁਆਲੇ ਕੀ ਵਾਪਰ ਰਹੀਆਂ, ਘਟਨਾ ਵਾਪਰੀ ਆ ਉੱਥੇ, ਆਪਸ ਵਿੱਚ ਹੀ ਲੋਕ ਲੜਾਤੇ। ਇੱਕ ਪਾਣੀ ਦਾ ਮਸਲਾ ਤਾਂ
ਸਾਡੇ ਪਾਣੀਆਂ ਦਾ ਮਸਲਾ ਵੀ ਬਹੁਤ ਜਿਹੜਾ ਕਿ ਉਲਝਿਆ ਪਿਆ।
ਗੱਲ ਪਤਾ ਕਿਆ ਜੀ, ਸਾਰੇ ਹੱਲ ਹੋ ਜਾਣਗੇ ਮਸਲੇ ਜੇ ਲੋਕ ਇਕੱਠੇ ਹੋ ਜਾਣ। ਗੱਲ ਤਾਂ ਸਾਡੇ ਲੋਕਾਂ ਨੂੰ ਇਕੱਠੇ ਕਰਨੇ ਦੀ ਹੈ, ਏਕਾ ਕਰਨ ਦੀ ਲੋੜ ਹੈ। ਜਿਸ ਦਿਨ ਏਕਾ ਸਾਡੇ ਲੋਕਾਂ ਦਾ ਹੋ ਗਿਆ, ਉੱਦਣ ਸਾਰੇ ਮਸਲੇ ਹੱਲ ਹੋ ਜਾਣੇ ਆ। ਹੁਣ ਸਾਡੀ ਜਥੇਬੰਦੀ ਲਾ ਲਓ, ਹੁਣ ਘਰ ਦੇ ਵਿੱਚ ਨਾ ਇੱਕ ਲਾਣੇਦਾਰ ਹੁੰਦਾ, ਸਾਰੇ ਲਾਣੇਦਾਰ ਥੋੜ੍ਹੇ ਹੁੰਦੇ ਆ। ਹੁਣ ਜੇ ਮੈਂ ਆ ਬਜ਼ੁਰਗ ਆ, ਮੈਂ ਘਰ ਦਾ ਲਾਣੇਦਾਰ ਤਾਂ ਮੈਂ ਹੀ ਹੋਊਂਗਾ ਨਾ, ਤਾਂ ਘਰ ਸਾਡਾ ਚੱਲੂਗਾ। ਇਹ ਸਾਡਾ ਦੇਸ਼ ਸਾਡਾ ਘਰੇ ਹੈ, ਦੇਸ਼ ਸਾਡਾ ਘਰੇ ਹੈ। ਜੇ ਇਹਦਾ ਲਾਣੇਦਾਰ ਸਹੀ ਬਣ ਜਾਵੇ, ਹੁਣ ਮੋਦੀ ਸਾਹਿਬ ਨੇ MSP guarantee ਕਾਨੂੰਨ ਲਾ ਬਣਾ ਦੇਣ, ਕਹਿੰਦੇ ਬਣਾ ਤਾ ਜੀ ਅਸੀਂ ਨੇ, ਕਿੰਨਾ ਕੁ ਟਾਈਮ ਲੱਗਣਾ ਇਹਨੂੰ? ਕਾਨੂੰਨ ਦੀ ਗੱਲ ਚੱਲਦੀ ਹੈ ਨਾ। ਅਗਲੀ ਗੱਲ ਸਵਾਮੀਨਾਥਨ ਰਿਪੋਰਟ ਹੈ, ਜੇ ਭਾਅ ਕਹਿੰਦੇ ਆ, ਭਾਅ ਤਾਂ ਉਹਦੇ ਹਿਸਾਬ ਗੱਲ ਮਿਲੀ ਜਾਣਾ। ਸਵਾਮੀਨਾਥਨ ਰਿਪੋਰਟ ਜੇ ਸਾਰੀ ਚੀਜ਼ ਦਾ ਰੇਟ ਡਾਊਨ ਕਰ ਦੇਗਾ, ਪੈਟਰੋਲ ਦਾ, ਡੀਜ਼ਲ ਦਾ, ਹੋਰ ਵਸਤੂਆਂ ਦਾ ਭਾਅ ਥੱਲੇ ਆ ਗਿਆ, ਐਟੋਮੈਟਿਕ ਸਾਡੀ ਰੇਟ ਥੱਲੇ ਆ ਜਾਣਾ ਆਪੇ, ਐਟੋਮੈਟਿਕ ਆਈ ਜਾਣਾ ਉਹਦਾ। ਕਾਨੂੰਨ ਬਣਾਉਣ ਦਾ ਸਹੀ ਇੱਕ ਗੱਲ ਆ, ਸਾਡੇ ਕਾਨੂੰਨ ਦੀ ਮੰਗ ਚੱਲ ਰਹੀ ਹੈ। ਇਹ ਮਤ ਸੋਚੇ ਕੋਈ ਵੀ ਅੰਦੋਲਨ ਆ ਜਿਹੜਾ ਇਹ ਕਿਸਾਨਾਂ ਦਾ 14 ਫਰਵਰੀ ਬਾਅਦ ਨਹੀਂ ਹੋਣਾ, ਜੇ ਨਹੀਂ ਉਹਨਾਂ ਨੇ ਕਾਨੂੰਨ ਬਣਾਉਣਾ ਨਾ। ਹੁਣ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਨਾ, ਕਈ ਦਿਨ ਮੈਂ ਸੁਣਿਆ, ਹੁਣ ਸੋਸ਼ਲ ਮੀਡੀਆ 'ਤੇ ਮੈਂ ਤਾਂ ਦੇਖੀਆਂ ਖਬਰਾਂ ਸਾਰੀਆਂ ਆਈਆਂ ਹੋਈਆਂ, ਉਹਨਾਂ ਕਹਿੰਦੇ ਟ੍ਰਿਪ ਵੀ ਨਹੀਂ ਲੱਗ ਰਹੀ ਹੈ, ਨਾੜਾਂ ਜਿਹੜੀਆਂ ਇਹ ਦਿਖ ਨਹੀਂ ਰਹੀਆਂ ਹੈਗੀਆਂ, ਡਾਕਟਰ ਕਹਿੰਦੇ। ਹੁਣ ਇਲਾਜ ਕਿਵੇਂ ਹੋਊਗਾ ਉਹਨਾਂ ਦਾ? ਪਹਿਲਾਂ ਸੂਈ ਲਾਏ ਤੇ
ਪ੍ਰਧਾਨ ਸਾਹਿਬ, ਇੱਥੇ ਇੱਕ ਸਵਾਲ ਬਣਦਾ ਹੈ ਕਿ ਗੱਲ 5 ਜਾਂ 6 ਦਿਨਾਂ ਬਾਅਦ ਪਤਾ ਚੱਲੀ ਹੈ ਕਿ ਪ੍ਰਧਾਨ ਸਾਹਿਬ ਦੇ ਹੁਣ ਜਿਹੜੀ ਕਿ ਡ੍ਰਿਪ ਨਹੀਂ ਲੱਗ ਰਹੀ।
ਇਹ ਤਾਂ ਹੁਣ ਡਾਕਟਰਾਂ ਨੂੰ ਦੇਖਣਾ ਚਾਹੀਦਾ ਜੀ, ਇਹ ਤਾਂ ਹੁਣ ਡਾਕਟਰਾਂ ਨੂੰ ਸਵਾਲ ਦਾ ਜਵਾਬ ਤਾਂ ਉਹੀ ਦੇਣਗੇ, ਇਹਦੇ ਬਾਰੇ ਮੈਨੂੰ ਤਾਂ ਨਹੀਂ ਪਤਾ ਹੈਗਾ। ਇਹ ਡਾਕਟਰ ਦੇਣ ਸਵਾਲ ਦਾ ਜਵਾਬ।
ਕਿਸਾਨਾਂ ਨੂੰ ਵੀ ਨਹੀਂ ਪਤਾ ਸੀ ਇਹ ਗੱਲ ਦਾ ਕਿ ਉਹਨਾਂ ਦੇ ਡ੍ਰਿਪ ਨਹੀਂ ਲੱਗ ਰਹੀ।
ਇਹ ਨਹੀਂ, ਇਹ ਗੱਲ ਤਾਂ ਨਹੀਂ ਸਾਨੂੰ ਪਤਾ ਹੈਗਾ, ਡਾਕਟਰਾਂ ਨੇ ਦੱਸਣਾ ਆ ਕੇ। ਉਹਨਾਂ ਪਰ ਵਿਸ਼ਵਾਸ ਹੈ ਡਾਕਟਰਾਂ ਪਰ, ਜਾਂ ਹੁਣ ਡਾਕਟਰਾਂ ਪਰ ਵਿਸ਼ਵਾਸ ਕਰ ਲਿਆ, ਡਾਕਟਰਾਂ ਦਾ ਫਰਜ਼ ਨਹੀਂ ਬਣਦਾ ਹੈਗਾ ਦੱਸਣਾ ਕਿ ਉਹਨੂੰ ਜਦੇ ਤੁਰੰਤ। ਇਹ ਤਾਂ ਹੁਣ ਗੱਲ ਦਾ ਰੌਲਾ ਪੈਣ ਲੱਗੇ ਆ, ਸੋਸ਼ਲ ਮੀਡੀਆ 'ਤੇ ਵੀ ਹੁਣੇ ਚੱਲ ਰਿਹਾ, ਚੈਨਲਾਂ 'ਤੇ ਵੀ ਹੁਣੇ ਗੱਲ ਚੱਲ ਰਹੀ ਆ। ਇਹ ਡਾਕਟਰ ਪਹਿਲਾਂ ਪਤਾ ਨਹੀਂ ਕੀ ਕਰ ਰਹੇ ਤੇ, ਇਹ ਤਾਂ ਹੁਣ ਡਾਕਟਰਾਂ ਦੇ ਸਵਾਲ ਦਾ ਜਵਾਬ ਦੇਣਾ। ਇਹ 'ਚ ਕੋਈ ਕਿਸਾਨਾਂ ਦਾ ਨਹੀਂ ਕੋਈ ਹੈਗਾ ਰੋਲ, ਇਹ ਡਾਕਟਰਾਂ ਦਾ, ਜਦੋਂ ਇਲਾਜ ਉਹ ਕਰ ਰਹੇ ਆ, ਇਹ ਉਹਨਾਂ ਦਾ ਫਰਜ਼ ਬਣਦਾ ਨਾ ਦੱਸਣਾ।
ਹੁਣ ਉਹੀ ਇਸ ਸਾਲ ਦਾ ਸਵਾਲ ਦਾ ਜਵਾਬ ਤਾਂ ਉਹੀ ਸਾਨੂੰ ਦੇ ਸਕਦੇ ਆ ਤੁਹਾਨੂੰ, ਉਹਨਾਂ ਕੋਲ ਇਸ ਸਵਾਲ ਦਾ ਜਵਾਬ ਹੈਗਾ ਸਾਡੇ ਕੋਲ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਤੇ ਇਹ ਸਾਡੇ ਨਾਲ ਅੱਜ ਪ੍ਰਧਾਨ ਸਾਹਿਬ ਮੌਜੂਦ ਸੀ ਤੇ ਅੱਜ ਕਿਸਾਨੀ ਮੁੱਦੇ ਨੂੰ ਲੈ ਕੇ ਗੱਲਬਾਤ ਕਰੀ। I hope ਉੱਥੇ ਹੀ 14 ਫਰਵਰੀ ਨੂੰ ਜੋ ਮੀਟਿੰਗ ਹੋਵੇਗੀ, ਉਸ ਦੇ ਵਿੱਚ ਕਿਸਾਨਾਂ ਦੇ ਮਸਲੇ ਜਿਹੜੇ ਕਿ ਜ਼ਰੂਰ ਹੱਲ ਹੋਣਗੇ ਜਾਂ ਉਹਨਾਂ ਦੀ ਐਮਐਸਪੀ ਨੂੰ ਲੈ ਕੇ ਕੋਈ ਮਸਲਾ ਜਿਹੜਾ ਕਿ ਹੱਲ ਕੀਤਾ ਜਾਵੇਗਾ, ਤੇ ਜੇਕਰ ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਕਿਸਾਨ ਅਗਲੀ ਰਣਨੀਤੀ ਘੜਨਗੇ ਤੇ ਉਹ ਅਗਲੀ ਰਣਨੀਤੀ ਕੀ ਹੋਵੇਗੀ, ਇਸ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲੇਗਾ। ਹੁਣ ਸਾਨੂੰ ਦਿਓ ਇਜਾਜ਼ਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।